ਕੀ ਕੰਮ ਆ ਤੇਰਾ?
ਜੇ ਬਚਣਾ ਨਾ ਬਾਈ, ਸਾਰੀ ਗੱਲ ਦੱਸ ਦੇ, ਸੱਚ ਦੱਸ ਦੇ, ਬਚ ਜਾਏਗਾ, ਨਹੀਂ ਤੈਨੂੰ
ਸਾਰੀ
ਫੇਰ ਤਾਂ ਨਹੀਂ ਵੀਰੇ ਭੇਜ ਦੇ ਦਾਣੇ, ਮੇਰੀ ਮਿਹਨਤ ਆ ਮਾਰ ਬਈ, ਮੈਂ ਬਹੁਤ ਮਾਰ ਲਈ, ਮੈਂ ਸੱਚ ਹੀ ਦੱਸੀ ਜਾਂਦਾ ਸਾਰਾ ਕੁਝ।
ਮਾਰ ਦੇਣਗੇ ਇਹ।
ਮੇਰੀ ਗੱਲ ਸੁਣੋ।
ਮੈਂ ਗੱਲ ਦੱਸ ਦੇ ਸੱਚ ਨੂੰ।
ਦੇਖੋ, ਮੇਰਾ ਪਿੰਡ ਹੈਗਾ ਗਾ ਬ- ਭਦੌੜ ਦੇ ਨਾਲ ਲੱਗਦਾ ਰਾਮਗੜ੍ਹ। ਮੇਰਾ ਪਿੰਡ ਉਹ ਆ ਵੀ ਜਿੱਥੇ ਮੰਮੀ ਦੇ ਬ- ਉਹ ਸਹੁਰੇ ਆ, ਉਹ ਪਿੰਡ ਆ। ਡੈਡੀ ਨਾਲ ਮੇਰੇ ਨਾਲ ਤਲਾਕ ਹੋਇਆ ਗਾ ਤੇ ਡੈਡੀ ਨਾਲ ਮੇਰੇ ਨਾਲ ਤਲਾਕ ਹੋਇਆ।
ਬਣਾ ਪਾਉਣੇ ਤੂੰ ਵੀ।
ਹੁਣ ਕਿੱਥੇ ਰਹਿਣਾ?
ਡੈਡੀ ਡੈਡੀ ਨਾਲ ਮੇਰੇ ਨਾਲ ਤਲਾਕ ਹੋਇਆ। ਹੁਣ ਹੁਣ ਅਸੀਂ ਰਹਿੰਦੇ ਹਾਂ ਕੋਟਕਪੂਰੇ, ਆਪਦੀ ਨਾਨੀ ਕੋਲੇ ਰਹਿੰਦੇ ਸੀਗੇ ਤੇ ਫਿਰ ਮੰਮੀ ਰਹਿਣ ਲੱਗ ਗਈ ਇੱਧਰ। ਤੇ ਫਿਰ ਆਹ ਮੈਨੂੰ ਕੁੜੀ ਜੀ ਕਹਿੰਦੀ ਕਹਿੰਦੀ ਆਇਆ, ਕਹਿੰਦੀ ਦੋ ਕੱਲ੍ਹ ਵੀ ਆਇਆ ਸੀਗਾ। ਆਹ ਕੁੜੀ ਮੈਨੂੰ ਕਹਿੰਦੀ ਕਹਿੰਦੀ ਆਇਆ ਚੱਲ ਗਏ, ਕਹਿੰਦੀ ਆਪਾਂ, ਕਹਿੰਦੀ ਤੈਨੂੰ ਮੈਂ ਤਿੰਨ ਸੌ ਰੁਪਈਆ ਦੇ ਦਿਆ ਕਰੂੰਗੀ। ਤੇ ਕਹਿੰਦੀ ਕਹਿੰਦੀ ਮੈਂ ਪਹਿਲਾਂ ਵੀਰੇ ਮੈਂ ਦੱਸਦਾ ਤੁਹਾਨੂੰ, ਮੈਂ ਨਾ ਜਿਵੇਂ ਟੈਂਟਾਂ ਟੁੰਟਾਂ ਦੇ ਕੰਮ ਨਹੀਂ ਪੈਲਸਾਂ ਦੇ, ਪਹਿਲਾਂ ਮੈਂ ਉਹ ਦਿਨ ਉਹ ਉੱਥੇ ਜਾਂਦਾ ਹੁੰਦਾ ਸੀਗਾ।
ਲੁੱਟਾਂ ਖੋਹੀ ਕਰਨ ਜਾ।
ਤੇ ਕੱਲ੍ਹ ਤੋਂ ਜਦੋਂ ਆਹ ਕੁੜੀ ਨੇ ਮੈਨੂੰ ਕਿਹਾ, ਮੈਨੂੰ ਕਹਿੰਦੀ ਇੱਥੇ ਚੱਲ ਵੜਿਆ ਕਰ, ਤੈਨੂੰ ਤਿੰਨ ਸੌ ਰੁਪਈਆ ਮੈਂ ਤਿੰਨ ਸੌ ਰੁਪਈਆ ਮੈਂ ਦੇ ਦਿਆ ਕਰੂੰਗੀ। ਤੇ ਮੈਂ ਕਿਹਾ ਠੀਕ ਆ। ਫਿਰ ਕੱਲ੍ਹ ਆ ਗਏ ਤੇ ਅੱਜ ਆ ਗਏ। ਅੱਜ ਵੀਰੇ ਉੱਥੇ ਬੰਦੇ ਮੈਨੂੰ ਅੱਜ ਲੈ ਆਈ, ਮੈਨੂੰ ਕਹਿੰਦੀ ਅੱਜ ਫੇਰ ਤਿੰਨ ਸੌ ਰੁਪਈਆ ਲੈ ਲਈ। ਤੇ ਇੱਥੇ ਜਦੋਂ ਨਹਿਰ ਤੇ ਰੁਕੇ ਰੁਕੇ ਚਾਰ ਕੁ ਵਜੇ ਆਏ ਤੇ ਹਨੇਰਾ ਹੋ ਗਿਆ, ਹਨੇਰਾ ਹੋ ਗਿਆ। ਉਹ ਕਹਿੰਦੀ ਪੈਸੇ ਥੋੜ੍ਹੇ ਬਣੇ, ਕਹਿੰਦੀ ਆ ਜਾਓ ਮਾੜਾ ਜਿਹਾ ਆਪਾਂ ਇੱਧਰ ਨੂੰ ਗੇੜਾ ਕੱਢ ਕੇ ਆਉਣਾ, ਕੀ ਪਤਾ ਕੋਈ ਗਾਹਕ ਮਿਲ ਜੇ। ਤੇ ਫਿਰ ਬਈ ਉਹ ਸਾਈਕਲ ਤੇ ਜਾਈ ਜਾਂਦੇ ਸੀਗੇ ਤੇ ਫਿਰ ਉਹਨਾਂ ਨੇ ਕੀ ਕੀਤਾ ਤੇ ਉਹਨੂੰ ਕ- ਬ- ਬ- ਬਾਬੇ ਦਾ ਸਾਈਕਲ ਜਿਹਾ ਫੜ ਲਿਆ। ਬਾਬੇ ਨੇ ਕਹਿੰਦੀ ਰੁਕ ਰੁਕ, ਉਹਦੇ ਬਟੂਏ ਜਿਹੇ ਹੱਥ ਜਿਹੀ ਪਾਉਣ ਲੱਗ ਗਈ। ਬਾਬਾ ਕਹਿੰਦਾ ਐਂ ਕਾਹਤੋਂ ਪਾਉਣੀ ਆ? ਉਹਨੇ ਬਾਅਦ ਵਿੱਚ ਉਹ ਖੰਜਰ ਜਿਹਾ ਕੱਢ ਲਿਆ ਕਿ ਬਾਬਾ ਇੱਥੇ ਹੀ ਹੋਊਗਾ, ਉਹ ਜਿਹੜਾ ਉਹ ਨਹੀਂ ਹੁੰਦਾ ਗਾ ਕਿਰਚ ਹੁੰਦੀ ਆ, ਉਹ ਬਾਬੇ ਨੇ ਕੱਢ ਲਈ ਤੇ ਬਾਅਦ ਮੇ ਉਹ ਪਿੱਛੇ ਹੋ ਗਈ। ਤੇ ਫਿਰ ਮੈਂ ਇੱਧਰ ਨੂੰ ਤੁਰਿਆ ਆਉਂਦਾ ਸੀਗਾ ਤੇ ਮੈਂ ਬਈ ਜ਼ਰੂਰ ਤੁਹਾਨੂੰ ਹੱਥ ਦਿੱਤਾ ਗਾ। ਆਪਾਂ ਨੂੰ ਆਪਦੀ ਮਾਂ ਦੀ, ਆਪਦੀ ਮਾਤਾ ਕਾਲੀ ਦੀ ਸਹੁੰ ਲੱਗੇ, ਮੈਂ ਫੋਨ ਤੇ ਝੂਠ ਨਹੀਂ ਬੋਲਦਾ। ਮੈਂ ਜ਼ਰੂਰ ਇੱਕ ਫੋਨ ਲਵਾਉਣਾ ਸੀ ਵੀ ਮੇਰੇ ਘਰੇ ਫੋਨ ਲਵਾ ਦਿਓ ਵੀ ਮੈਂ ਵੀ ਮੈਨੂੰ ਜਾਂ ਲੈ ਜਾਣ ਤੇ ਜਾਂ ਮੈਂ ਲੈਫਟ ਲੈ ਕੇ ਆ ਜਾ। ਮੈਂ ਇੰਨੀ ਕੁ ਗੱਲ ਆ।
ਤੇ ਆ ਤੇਰੀ ਆ ਕਿ ਹੋਰ ਕਿਸੇ ਦੀ ਆ?
ਆਹ ਆ ਉਹਨੇ ਫੜਾਈ ਸੀਗੀ ਆਹ ਤੁਸੀਂ।
ਤੇ ਆ ਦਿਖਾਈ ਇਹਨੂੰ।
ਦਿਖਾ ਮਾੜਾ ਹੱਥ 'ਚ ਫੜੀ।
ਹਾਂਜੀ, ਆਹ ਮੈਨੂੰ ਉਹਨਾਂ ਨੇ ਫੜਾਈ ਸੀ ਕੁੜੀ ਨੇ।
ਹੋਰ ਵੀ ਬੰਦਾ ਕੋਈ ਵਲਿਆ?
ਹਾਂਜੀ।
ਹੋਰ ਵੀ ਬੰਦੇ ਵਲੇ ਆ?
ਤੇ ਹੋਰ ਇੱਕ ਕੁੜੀ ਹੋਰ ਸੀਗੀ ਨਾਲ, ਉਹ ਚਲੀ ਗਈ ਸੀ।
ਮੋ- ਰਾਈ ਪਾਂਦੀ ਕੋਈ ਵਲਿਆ?
ਹਾਂਜੀ।
ਬ- ਰਾਈ ਪਾਂਦੀ ਕੋਈ ਵਲਿਆ?
ਅੱਜ ਹੋਰ ਅੱਜ ਪਹਿਲਾਂ ਕਿੰਨੇ ਲੁੱਟੇ ਤੂੰ ਪਹਿਲਾਂ?
ਕਿਵੇਂ?
ਉਦੋਂ ਪਹਿਲਾਂ ਕੋਈ ਲੁੱਟੇ ਆ?
ਰਾਈ ਪਾਂਦੀ ਵਲਿਆ ਕੋਈ?
ਉਦੋਂ ਪਹਿਲਾਂ ਕੱਲ ਇੱਕ ਸੀਗਾ ਉਹ ਬਾਈ ਜਿਹਾ ਦੂਸਰਾ, ਐਨਕਾਂ ਜਿਹੀਆਂ ਲੱਗੀਆਂ ਸੀ ਉਹਦੇ, ਪਤਾ ਨਹੀਂ ਉਹ ਬਾਈ ਕਹਿੰਦਾ ਸੀ ਪੈਲਸ ਦਾ ਕੰਮ ਕੁਮ ਕਰਦਾ ਗਾ। ਮੈਨੂੰ ਕਹਿੰਦਾ ਇਹਨੂੰ ਫੜ, ਕਹਿੰਦਾ ਕਹਿੰਦਾ ਐਂ ਕਰਦਾ ਜੀ, ਐਂ ਕਰ ਲਈ ਕਹਿੰਦਾ, ਤੇ ਮੈਂ ਕਰ ਲਈ ਤੇ ਆ ਪੈਸੇ ਪੂਸੇ ਖੋਹਣ ਲੱਗ ਗਿਆ, ਉਹਦਾ ਬਟੂਆ ਆ। ਮੈਂ ਕਿਹਾ ਚੱਲ ਬਟੂਆ ਖੋਹਣ ਦੀ ਲੋੜ ਨਹੀਂ, ਮੈਂ ਕਿਹਾ ਉਹ ਆਪੇ ਦੇ ਦੂਗਾ ਪੈਸਾ। ਉਹ ਮਾਰਨ ਲੱਗਾ ਸੀ, ਮੈਂ ਕਿਹਾ ਨਾ ਯਾਰ ਮਾਰਨ ਦੀ ਕੋਈ ਲੋੜ ਨਹੀਂ। ਇਹ ਗੱਲ ਬਈ ਮੈਂ ਜਿਹੜੀ ਗੱਲ ਸੱਚ ਆ, ਆਪਾਂ ਜ਼ਰੂਰ ਕਹੀ ਹੈ।
ਮੋਟਰਸਾਈਕਲ ਵਾਲੇ ਵਲੇ ਵਲੇ ਅੱਜ ਦੋ?
ਹਾਂਜੀ।
ਇੱਕ ਦੋ ਵਲੇ ਆ ਮੋਟਰਸਾਈਕਲ ਵਾਲੇ?
ਕਿਵੇਂ ਬੋਲਿਆ?
ਰੋਕੇ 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 ਹੱਥ ਮਾਰਦਾ ਸੀ।
ਰੋਕੇ ਉਹਦਾ।
ਹਾਂਜੀ, ਮੈਂ ਜ਼ਰੂਰ ਹੱਥ ਮਾਰਿਆ, ਮੈਂ ਤੁਹਾਨੂੰ ਮਾਰਿਆ ਸੀਗਾ ਵੀ ਮੈਂ ਕਿਹਾ ਸੀਗਾ ਵੀ ਮੈਨੂੰ ਫੋਨ ਲਵਾ ਦਿਓ।
ਹਾਂ।
ਇਹ ਮੈਂ ਗੱਲ ਝੂਠ ਨਹੀਂ ਬੋਲਦਾ ਆਪਾਂ ਨੂੰ ਆ। ਮੈਂ ਫੋਨ ਤੇ ਕਹਿੰਦਾ, ਮੈਂ ਜਿਹੜੀ ਗੱਲ ਕਹੀ ਆ ਸੱਚ ਕਹੀ ਆ। ਵੀ ਗੱਲ ਮੈਂ ਸੱਚ ਕਹੀ, ਨਹੀਂ ਤਾਂ ਚੱਲ ਜਿਹੜੀ ਮੈਂ ਕਹਿ ਸਕਦਾ ਸੀਗਾ ਵੀ ਹਾਂਜੀ ਮੈਂ ਲੁੱਟਾਂ ਖੋਹੀ ਨੂੰ ਕੀਤੀ ਆ, ਨਹੀਂ ਮੈਂ
ਜਿਹੜੇ ਅੱਜ ਅੱਜ ਬਾਪੂ ਨੂੰ ਰੋਕਿਆ ਤੋਂ ਪੈਸੇ ਖੋਏ ਸੀ?
ਕਿੱਥੋਂ ਨਹੀਂ ਬਾਪੂ ਤੋਂ ਪੈਸੇ ਤਾਂ ਨਹੀਂ ਕੋਈ।
ਅੱਜ ਸਾਈਕਲ ਵਾਲੇ ਨੂੰ, ਸਾਈਕਲ ਵਾਲੇ ਨੂੰ, ਜਿਹੜੇ ਸਾਈਕਲ ਵਾਲੇ ਨੂੰ ਰੋਕਿਆ ਸੀ।
ਉਹ ਕੁੜੀ ਜ਼ਰੂਰ ਫੜਦੀ ਸੀ ਬਾਪੂ ਨੂੰ। ਜਿਹੜੇ ਸਾਈਕਲ ਵਾਲੇ ਨੂੰ ਰੋਕਿਆ ਸੀਗਾ, ਉਹ ਕੁੜੀ ਫੜਦੀ ਸੀ ਉਹਨੂੰ। ਬਾਪੂ ਸਾਈਕਲ ਛੱਡ ਕੇ ਭੱਜ ਗਿਆ। ਉਹਨੂੰ ਅਗਲੇ ਨੂੰ ਆਏ ਸੀਗਾ ਵੀ ਮਾਰਨ ਨਾ ਕੁਛ, ਬਾਪੂ ਨੂੰ ਆਏ ਸੀਗਾ ਵੀ ਮਾਰਨ ਨਾ, ਵੀ ਇਹਨਾਂ ਕੋਲੇ ਹੈਗਾ ਕੁਛ, ਆਪਾਂ ਤਾਂ ਵੀ ਕਰ ਕੁਰਦ ਕੁਛ ਨੀ।
ਤੇਰੇ ਕੋਲ ਜਿਹੜੀ ਕਿਰਪਾਨ ਜੀ ਸੀ, ਕਿੱਥੇ ਆ ਉਹ?
ਕਿਹੜੀ ਕਿਰਪਾਨ?
ਕਿਰਪਾਨ ਜੀ ਸੀ।
ਕਿਰਪਾਨ ਤਾਂ ਵੀਰੇ ਕੋਈ ਨਹੀਂ ਸੀ, ਐਵੇਂ ਮੈਂ ਝੂਠ ਨਹੀਂ ਬੋਲਦਾ,
ਹੈਲੋ
ਮੰਨ ਜਾ,
ਆਪਾਂ ਨੂੰ ਮਾਂ ਦੀ ਸਹੁੰ।
ਹੈਲੋ।
ਪਰ
ਮੰਨ ਜਾ,
ਮੰਨ ਜਾ।
ਵੀਰੇ ਮੈਂ ਨਹੀਂ
ਮੰਨ ਜਾ।
ਆਉਨੇ ਪੁੱਤ, ਆਉਨੇ ਆ।
ਕੱਲੀ ਕਰ ਆਹ ਕਰਦੀ ਸੀ ਤੇਰੇ ਕੋਲ?
ਕਰਦੇ ਸੀ ਤੇਰੇ ਕੋਲ?
ਹਾਂਜੀ, ਮੈਨੂੰ ਉਹਨਾਂ ਨੇ ਫੜਾਈ ਸੀ, ਮੈਂ ਝੂਠ ਨਹੀਂ ਬੋਲਦਾ।
ਕਿਰਪਾਨ ਤੇਰੇ ਕੋਲ ਸੀਗੀ ਪੁੱਤਰ?
ਬਾਈ ਮੈਨੂੰ ਆਪਦੀ ਮੈਨੂੰ ਆਪਦੀ ਮੰਮੀ
ਪੁੱਤਰ ਗੱਲ।
ਚੱਲ ਕੋਈ ਨਹੀਂ, ਮੋਟਰਸਾਈਕਲ ਨੂੰ ਕਿੰਨੇ ਮੋਟਰਸਾਈਕਲ ਵਾਲੇ ਤੂੰ?
ਮੋਟਰਸਾਈਕਲ ਕਿੰਨੇ ਵਾਲੇ?
ਕਿੰਨੇ ਵਾਲੇ?
ਮੋਟਰਸਾਈਕਲ ਤੇ ਵੀਰੇ ਮੈਂ ਦੋ ਇੱਕ ਇੱਕ ਦੋ ਮੈਂ ਰੋਕੇ ਸੀਗੇ ਵੀ ਮੈਨੂੰ ਫੋਨ ਲਵਾ ਦੇਣਗੇ ਤੇ ਵੀ ਹਾਂਜੀ
ਹਾਂ। ਬਹਾਨਾ।
ਨੂੰ ਵੀ ਉਹਨੂੰ ਕਹਿਣਾ ਸੀਗਾ ਮੰਮੀ ਦਾ ਨੰਬਰ ਦੇ ਮੈਨੂੰ, ਮੈਂ ਘਰੇ ਪਹੁੰਚਣਾਗਾ ਵੀ ਉਹਦਾ ਵੀ।
ਹੋਰ ਮੋਟਰਸਾਈਕਲ ਵਾਲਿਆ ਸੀ ਲਾਲ ਜਿਹਾ? ਲਾਲ ਜਿਹਾ ਮੋਟਰਸਾਈਕਲ ਵਾਲਿਆ ਸੀ?
ਘਰ ਚ ਤੇਰੀ ਜੇਬ ਚ ਤੇ ਫੋਨ ਲਾਉਣਾ ਤੂੰ।
ਹੈਂ?
ਤੇਰਾ ਮੋਟਰਸਾਈਕਲ ਵਾਲਿਆ ਸੀਗਾ।
ਦਿਖਾਉਂਦਾ ਵੀਰੇ ਮੈਂ ਜਿਹੜੀ ਗੱਲ ਸੱਚ ਆ।
ਮੋਟਰਸਾਈਕਲ ਵਾਲਿਆ ਸੀ?
ਮੈਂ ਮੈਂ ਇੰਨਾ ਮਾਰ ਲਿਆ ਸੀ, ਹੁਣ ਕਿੰਨਾ ਕੁੱਟ ਲਿਆ।
ਆਲਾ ਤੈਨੂੰ ਕੁੱਟਦੇ ਨਹੀਂ ਤੇਰੀ ਨਾਨੀ ਨੂੰ।
ਬਿੰਦਾ।
ਇੱਕ ਮਿੰਟ।
ਮੈਂ ਬਈ
ਕਿ ਫੋਨ ਫੋਨ ਕੱਢੀ ਅਹ, ਲਾ- ਕਿੰਨੀ ਫੋਨ ਕੱਢੀ?
ਜਿਹੜੀ ਗੱਲ ਸੱਚ ਆ, ਮੇਰੇ ਲੱਛਣ ਦੂਸਰੇ ਦਿਨ ਨਹੀਂ ਆਉਂਦੇ, ਮੈਨੂੰ ਪਤਾ ਲੱਗ।
ਨਹੀਂ ਹੁੰਦੇ ਕਿਉਂ ਨਹੀਂ ਗਏ ਦੱਸ, ਮੈਂ ਤੇਰੇ ਕੋਲ ਬੰਦਿਆਂ ਦੀ
ਜੇ ਮੈਂ ਤੇ ਆ ਗਿਆ ਨਾ ਫੇਰ ਫੇਰ ਜਮਾਂ ਬਈ ਬੰਨ ਕੇ ਰੱਖਿਓ ਤੁਸੀਂ ਆਪਦੇ, ਜਮਾਂ ਮੈਨੂੰ ਮਾਰ ਦਿਓ।
ਬੰਨ ਕੇ ਦੱਸ ਯਾਰ।
ਨੰਬਰ ਯਾਦ ਕਰ, ਨੰਬਰ ਬੋਲ ਬਈ, ਉਧਰ ਨੰਬਰ ਬੋਲ।
ਮੇਰੇ ਨਾਨੀ ਨੰਬਰ।
ਇੱਕ ਮਿੰਟ, ਨੰਬਰ ਬੋਲ, ਕਿੰਨੀ ਲਾ ਨੰਬਰ?
ਇੱਕ ਸੌ ਪੰਜ ਸਤੱਤਰ ਇੱਕ ਸੌ ਪੰਜ ਇੱਕ ਸੌ ਪੰਜ।
ਚਾਣ ਆਰਡਰ ਕਰੀ ਨੇ ਜੇ ਮਜ਼ਾ ਆਏਗਾ ਤੇ ਤੂੰ।
ਲਿਖਵੀ ਯਾਰ।
ਇੱਕ ਮਿੰਟ।
ਅੜਤਾਲੀ ਕਿ ਸੰਤਾਲੀ?
ਸੰਤਾਲੀ ਦੋ ਚੌਵੀ।
ਕਿਹਦਾ ਲਾਉਣਾ ਫੋਨ ਮੈਨੂੰ ਦੱਸੋ।
ਨਹੀਂ, ਤੇਰੀ ਮਾਂ ਕੋਲ ਹੈ ਨਹੀਂ ਫੋਨ?
ਮੰਮੀ ਕੋਲੇ ਸੀਗਾ, ਕੱਲ ਡਿੱਗ ਪਿਆ ਸੀ।
ਨੰਬਰ ਹੋ ਗਿਆ ਸਹੀ?
ਤੁਸੀਂ ਕੱਲ ਹੋਇਆ ਤੇਰਾ ਵੀ ਕੱਲ ਡਿੱਗ ਪਿਆ ਤੇ ਇੱਧਰ ਤੇਰੀ ਮੰਮੀ ਦਾ ਵੀ ਕੱਲ ਡਿੱਗ ਪਿਆ।
ਮੇਰਾ ਤਾਂ ਕੱਲ।
ਤੇ ਤੂੰ ਆਪ ਉੱਥੇ ਦੱਸਿਆ ਤਾਂ ਸੀਗਾ ਵੀ ਕੱਲ ਮੇਰਾ ਫੋਨ ਡਿੱਗ ਪਿਆ।
ਮੰਮੀ ਦਾ ਕੀ ਜਾਂਦਾ ਵੀਰੇ?
ਸਤੱਤਰ ਇੱਕ ਸੌ ਪੰਜ ਸੰਤਾਲੀ ਦੋ ਸੌ ਚੌਵੀ ਲਾ ਲਾ।
ਤੇਰਾ ਕਿਵੇਂ ਲੱਗ ਸਕਦਾ? ਤੂੰ ਆ ਕੇ ਇਹਦਾ ਕੱਢ ਸਕਦਾ ਨਾ।
ਬਸ।
ਇਹਦੀ ਮਾਂ ਤਾਂ ਨਹੀਂ ਹੋਣੀ।
ਸੱਚ ਦੱਸ ਦੇ ਮੁੱਕਾ।
ਲਾ ਲਾ ਫੋਨ।
ਨਹੀਂ, ਤੇਰਾ ਮੋਬਾਈਲ ਤਾਂ ਡਿੱਗ ਨਹੀਂ, ਤੂੰ ਇਹ ਤਾਂ ਕੱਢ ਸਕਦਾ ਨਾ।
ਮੈਂ ਬਹੁਤ ਮਾੜੀ, ਮੈਂ ਸੱਚੀ, ਮੈਂ ਜਿਹੜੀ ਗੱਲ ਸੱਚ ਆ।
ਤੇ ਤੂੰ ਉੱਥੇ ਤਾਂ ਕਹੀ ਨਾ ਮੇਰਾ ਫੋਨ ਕੱਲ ਡਿੱਗ ਪਿਆ, ਮੈਂ ਤੇ ਤੂੰ ਲਾਉਣਾ ਫੋਨ।
ਲਾਓ ਫੋਨ, ਲਾਓ ਚ।
ਆਰੇ ਨਾਨੀ ਦਾ।
ਸਾਰੇ ਜਾਣੇ ਚੁੱਪ।
ਹੈਲੋ ਨਾਨੀ, ਕਿੱਥੇ ਆ?
ਇਹ ਆ ਬੰਦਾ ਯਾਰ।
ਉਹ ਯਾਰ ਆ ਲੈ ਕੇ ਗਈ ਸੀ ਕੁੜੀ ਮੈਨੂੰ, ਇੱਕ ਮਿੰਟ, ਕੁੜੀ ਲੈ ਕੇ ਗਈ ਸੀਗੀ।
ਓਏ ਤੇ ਨਾਨੀ ਨਾਲ ਥੋੜਾ ਤੂੰ ਗੱਲ ਕਰਨੀ ਯਾਰ ਤੁਸੀਂ।
ਮੰਮੀ ਆ ਮੇਰੀ ਮੰਮੀ ਆ।
ਮੰਮੀ ਹੈ ਤੇਰੀ? Hello hello hello.
Video ਹੋ, ਇਹਦੇ ਕੋਲ ਮੋਬਾਈਲ ਨਹੀਂ ਹੋਣਾ ਭੈਣ ਚੋਦ।
ਨਹੀਂ ਨਹੀਂ।
ਤੇਰੇ ਨਾਲ ਦੇ ਪੁੱਤਰ ਕਿੱਥੇ ਆ ਯਾਰ? ਤੇਰੇ ਨਾਲ ਦੇ ਕਿੱਥੇ ਆ?
ਜੜ
ਡਰੈਸ ਤਾਂ ਹੋਊਗਾ ਕਿਸੇ ਦਾ।
ਉਹਨਾਂ ਨੂੰ ਛੱਡਤਾ ਸੀ।
ਕਿਵੇਂ?
ਰਹਿੰਦੇ ਕਿੱਥੇ ਆ?
ਉਹਨਾਂ ਨੂੰ ਤਾਂ ਜੜਤਾ ਸੀ।
ਉਹ ਕਹਿੰਦਾ ਉਹਨਾਂ ਨੂੰ ਤਾਂ ਛੱਡਤਾ ਤੁਸੀਂ।
ਛੱਡਦਾ ਤੁਸੀਂ। ਕਿਹਨੇ ਛੱਡਤਾ ਉਹਨਾਂ ਨੂੰ?
ਤੁਸੀਂ।
ਤੁਸੀਂ ਨਹੀਂ।
ਫੜ ਲੈਂਦੇ, ਤੈਨੂੰ ਛੱਡ ਦਿੰਦੇ ਹੈ।
ਅੱਛਾ, ਉਹਨਾਂ ਨੂੰ ਅਸੀਂ ਛੱਡਤਾ।
ਅਸੀਂ ਛੱਡਤਾ।
ਵੀਰੇ ਵੀਰੇ ਆ ਜਿਹੜੇ ਸੀਗੇ ਫੜਿਆ ਸੀ ਪਹਿਲਾਂ।
ਤੇ ਤੂੰ ਦੱਸ, ਨਾਮ ਹੀ ਦੱਸਣਾ ਨਾਂ ਦੱਸਣਾ, ਤੇਰੇ ਨਾਲ ਦੇ ਹੋਣੇ ਆ।
ਭੱਜ ਗਏ ਉਹ।
ਨਾਮ, ਐਡਰੈਸ।
ਤੇਰੇ ਨਾਲ ਦੇ ਹੋਣੇ ਆ।
ਵੀਰੇ ਮੈਂ
ਨਾਮ, ਐਡਰੈਸ ਦੱਸ ਦੇ।
ਮੈਂ ਘਰੇ ਨਾਲ ਵੀਰੇ ਮੈਂ ਮੈਨੂੰ ਤਾਂ ਨਾਲ ਲੈ ਚੁੱਕਾ ਉਹ ਚਲਾ ਗਿਆ।
ਆ ਜਾ ਆ ਜਾ, ਤੇਰੀ ਤਾਂ ਵੀਡੀਓ ਪਹਿਲਾਂ ਜਾਊਗੀ। ਕਹਿੰਦਾ ਨਾਲ ਢਾਬੇ ਦੀ ਐਡ ਹੋ।
ਨਾਲ ਦੇ ਉਹਨਾਂ ਦਾ ਨਾਮ ਦੱਸ ਦੇ, ਐਡਰੈਸ ਦੱਸ ਦੇ ਜਿਹੜੇ ਤੇਰੇ ਨਾਲ ਆ।
ਆਹ ਕੁੜੀ ਜਿਹੜੀ ਇੱਕ ਕੁੜੀ ਸੀ ਗੁਰਪ੍ਰੀਤ ਸੀ ਉਹਦਾ ਨਾਮ।
ਹਾਂ।
ਇੱਕ ਮੁੰਡਾ ਸੀ ਦੇਵ ਨਾਲ, ਉਹਦਾ ਇੱਕ ਜਵਾਕ ਸੀਗਾ।
ਹਾਂ।
ਤੇ ਇੱਕ ਕੁੜੀ ਪਹਿਲਾਂ ਵੀ ਸੀਗੀ, ਉਹਦਾ ਨਾਮ ਸੀਗਾ ਨੇਹਾ, ਉਹ ਭੱਜ ਗਈ ਸੀ। ਉਹਦਾ ਪਹਿਲਾਂ ਲੈਫਟ ਲੁਫਟਾਂ ਲੈ ਕੇ ਚਲੀ ਗਈ।
ਓਕੇ, ਤੇ ਤੂੰ ਹੁਣ ਨਾਲ ਦੇ ਜਿਹੜੇ ਵੀ ਮੁੰਡੇ ਆ ਜਾਂ ਕੋਈ ਤੇਰੇ ਨਾਲ ਗੈਂਗ ਆ, ਕੋਈ ਵੀ ਹੋਰ ਆ, ਉਹਨਾਂ ਦਾ ਨਾਮ?
ਜਿਹੜੇ ਤੇਰੇ ਨਾਲ ਕੁੜੀਆਂ ਆ ਕੌਣ ਸੀ?
ਕੁੜੀ ਦਾ ਨਾਮ ਗੁਰਪ੍ਰੀਤ ਆ। ਹਾਂਜੀ।
ਇੱਧਰ ਗੱਲ ਕਰੀ ਜਾਂਦੇ।
ਕੁੜੀ ਦਾ ਨਾਮ ਗੁਰਪ੍ਰੀਤ ਆ।
ਕੁੜੀ ਦਾ ਨਾਮ ਗੁਰਪ੍ਰੀਤ ਆ, ਹਾਂ।
ਮੁੰਡੇ ਦਾ ਨਾਮ ਦੇਵ ਆ।
ਮੁੰਡੇ ਦਾ ਨਾਮ ਦੇਵ ਆ, ਹਾਂ।
ਹਾਂਜੀ।
ਡਰਨਾ ਤੇ ਕੰਧ ਨੂੰ।
ਉਹਦਾ ਇੱਕ ਨਿੱਕਾ ਜਿਹਾ ਮੁੰਡਾ ਸੀ।
ਨਿੱਕਾ ਜਿਹਾ ਉਹਦਾ ਮੁੰਡਾ ਸੀ? ਕਿਹਦਾ ਸੀ ਮੁੰਡਾ?
ਉਹਦਾ ਕੁੜੀ ਦਾ।
ਕੁੜੀ ਦਾ।
ਕੁੜੀ ਦਾ ਨਾਂ ਕੀ ਆ?
ਕੁੜੀ ਦਾ ਨਾਮ?
ਕੁੜੀ ਦਾ ਨਾਮ ਦੱਸਿਆ ਤਾਂ ਹੈਗਾ ਗੁਰਪ੍ਰੀਤ।
ਹੋਰ?
ਹੋਰ ਕੋਈ ਨਾਲ ਦੇ ਬੰਦੇ ਤੇਰੇ?
ਹੋਰ ਕੋਈ ਤਾਂ ਨਹੀਂ ਸੀ ਵੀਰੇ, ਇੱਕ ਉਹ ਕੁੜੀ ਸੀਗੀ, ਉਹਨੇ ਉਹ ਪਹਿਲਾਂ ਚਲੀ ਗਈ।
ਓਕੇ, ਹੋਰ?
ਹੈ ਕਿੱਥੋਂ ਦੇ ਉਹ? ਹੈ ਕਿੱਥੋਂ ਦੇ?
ਬੰਦਾ ਆ ਹੋਰ ਸੀਗਾ ਤੇਰੇ
ਬੰਦਾ ਹੈ, ਬੰਦਾ ਸੀ ਨਾਲ।
ਇੱਕ ਵੱਡਾ ਸੀ ਤੇਰੇ ਨਾਲ।
ਬੰਦਾ ਉਹੀ ਦੱਸਿਆ ਹੈਗਾ, ਦੇਵ ਸੀ ਉਹਦਾ ਨਾਮ।
ਠੀਕ ਹੈ, ਕਿੱਥੋਂ ਦੇ ਉਹ?
ਉਹ ਕੋਟਕਪੂਰੇ ਦੇ।
ਘਰ ਬਾਰ ਜਾਣਦਾ?
ਕਿਹੜੀ ਬਸਤੀ? ਕਿਹੜੀ ਬਸਤੀ?
ਬਸਤੀ ਨਹੀਂ ਵੀਰੇ, ਜਦੋਂ ਆਪਾਂ ਕ- ਇੱਥੋਂ ਜਾਵਾਂਗੇ ਆਪਾਂ ਨਰੂਲਾ ਜੰਮਾ ਜਿਹੜੀ ਨਰੂਲਾ ਜੰਮ ਤੋਂ ਆਪਾਂ ਜੈਤੋ ਜੁੰਗੀ ਵੱਲ ਨੂੰ ਜਾਵਾਂਗੇ ਜਾਵਾਂਗੇ ਸਿੱਧਾ ਹੀ ਜਾਵਾਂਗੇ ਹਨਾ, ਪ੍ਰਵੀਨ ਦੀ ਦੁਕਾਨ ਆ ਜੂਗੀ। ਪ੍ਰਵੀਨ ਦੀ ਦੁਕਾਨ ਦੇ ਨਾਲ ਇੱਕ ਕੱਪੜਿਆਂ ਵਾਲੀ ਦੁਕਾਨ ਆ ਜੂ, ਕੱਪੜਿਆਂ ਵਾਲੀ ਦੁਕਾਨ ਦੇ ਨਾਲ ਇੱਕ ਗਲੀ ਆ ਜੂਗੀ, ਗਲੀ ਦੇ ਨਾਲ ਉਹ ਇੱਕ ਗ- ਗ- ਗਲੀ ਦੇ ਜਦੋਂ ਵੜਾਂਗੇ ਨਾਲ ਦੀ ਨਾਲ ਇੱਕ ਗੇਟ ਆ ਉਹ।
ਕਿਹੜੀ ਬਸਤੀ ਵੱਜਦੀ ਹੈ?
ਉਹ ਗ- ਲੱਕੜ ਦਾ ਗੇਟ ਆ, ਉਹ ਕੌੜਿਆਂ ਵਾਲਾ ਚੌਂਕ ਵੱਜਦਾ।
ਕੌੜਿਆਂ ਵਾਲਾ ਚੌਂਕ।
ਉਹਦਾ ਐਡਰੈਸ ਤਾਂ ਇਹਨੇ ਸਹੀ ਦਿੱਤਾ।
ਨਹੀਂ ਤਾਂ ਫੋਨ ਲਵਾਓ, ਬੁਲਾਓ, ਕੌਣ ਆਉਂਦਾ ਇਹਦੇ ਨਾਲ?
ਵੀਰੇ ਨੰਬਰ ਯਾਦ ਹੁੰਦਾ ਮੈਂ ਉਹਨੂੰ ਬੁਲਾ ਲੈਂਦਾ।
ਫਿਰ ਹੁਣ ਤੇਰਾ ਕੀ ਹੱਲ ਕਰੀਏ?
ਉਹਨਾਂ ਦਾ ਸੀਗਾ ਠੱਲ ਕੇ ਤੂੰ ਉਹ ਦੱਸ ਦੇ।
ਹਾਂ।
ਜੇ ਠੱਲ ਕੇ ਨੰਬਰ ਲਵਾਉਣਾ ਸੀ ਤੂੰ ਮੇਰੇ ਉਹ ਦੱਸ ਕਿੰਨਾ ਕਿਹੜਾ ਨੰਬਰ ਆ?
ਹਾਂ, ਉਦੋਂ ਦੱਸਦਾ।
ਕਿੰਨਾ ਇਹਨਾਂ ਦਾ ਨੰਬਰ, ਇਹਨਾਂ ਦਾ ਨੰਬਰ ਵੀ ਨਹੀਂ ਯਾਦ, ਮੰਮੀ ਦਾ ਫੋਨ ਦੱਸਦਾ ਤੁਹਾਨੂੰ ਕੱਲ ਡੈਗ।
ਇਹ ਕਿਹੜਾ ਯਾਰ ਬਈ?
ਨਹੀਂ, ਤੂੰ ਹੁਣ ਰੋਕ ਕੇ ਕਹਿੰਦੇ ਮੇਰਾ ਫੋਨ ਲਵਾ ਦਿਓ ਤੇ ਉਹ ਨੰਬਰ ਕਿਹੜਾ?
ਹਾਂਜੀ, ਉਹ ਨਾਨੀ ਦਾ ਸੀਗਾ, ਉਹ ਮੈਂ ਕਿਹਾ ਤਾਂ ਸੀਗਾ ਬਾਈ ਨੂੰ।
ਨਾਨੀ ਨੂੰ ਫੋਨ ਲਾਇਆ, ਗੱਲ ਹੋਈ ਆ?
ਜਾਣਾ ਸੀ ਇੱਥੋਂ।
ਨਹੀਂ ਵੀਰੇ, ਨਾਨੀ ਨੂੰ ਕਹਿਣਾ ਸੀ ਮੰਮੀ ਦਾ ਨੰਬਰ ਦੇ ਦਿਓ।
ਮਾਤਾ ਦਾ ਨੰਬਰ ਨਹੀਂ ਤੇ ਫਿਰ ਕੀ ਤੋਂ ਲਵਾਉਂਦਾ?
ਮੈਨੂੰ ਸਾਰਾ ਕੁਝ ਯਾਦ ਹੋਊਗਾ।
ਜਾਂ ਮਰੀ ਜਾਂਦਾ ਯਾਰ।
ਇਧਰ ਚੱਕ ਕੇ ਸਾਹਮਣੇ।
ਫੁੱਦੂ ਬਣਾਈ ਜਾਂਦਾ ਯਾਰ।
ਵੀਰੇ ਨਹੀਂ ਫੁੱਦੂ ਬਣਾਉਂਦਾ, ਮੈਂ ਨਾਲ ਲੈ ਚੱਲਦਾ।